ਦੇਖੋ, ਕੇਂਦਰ ਸਰਕਾਰ ਧੱਕਾ ਕਰਦੀ ਪੰਜਾਬ ਨਾਲ ਤੇ ਪੰਜਾਬੀਆਂ ਨਾਲ, ਵੀ ਉਹ ਬਿਲਕੁਲ ਹੀ ਪੰਜਾਬੀਆਂ ਦੇ ਉਲਟ ਤੇ ਪੰਜਾਬ ਦੇ ਉਲਟ ਆ। ਇਹਦੇ ਲਈ ਤੇ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਰਿਵੋਲਟ ਕਰਨਾ ਪਊਗਾ। ਪਰ ਜੇ ਹੁਣ ਸੁੱਤੇ ਰਹੇ, ਫਿਰ ਕਿੰਨਰਾ ਪੰਜਾਬ ਚੰਡੀਗੜ੍ਹ ਤੇ ਨਹੀਂ, ਇੱਕ ਸਿਆਹ ਲੰਘ ਜੂ, ਪਿਆ ਪੈ ਜੂਗਾ, ਫਿਰ ਪਤਾ ਨਹੀਂ ਕੀ ਕੁਝ ਹੋਣ ਲੱਗ ਪੈਣ। ਇਸ ਕਰਕੇ ਹੁਣੇ ਹੀ ਇਹਨੂੰ ਡੱਕਾ ਲੱਗਣਾ ਚਾਹੀਦਾ। ਪਹਿਲਾਂ ਪੰਜਾਬ ਯੂਨੀਵਰਸਿਟੀ ਖੋਲ੍ਹਣ ਲੱਗੇ ਸੀ, ਹੁਣ ਸਾਰਾ ਚੰਡੀਗੜ੍ਹ ਹੀ ਖੋਲ੍ਹਣ ਲੱਗੇ ਆ।
ਪਿੰਡ ਉਜਾੜ ਕੇ ਚੰਡੀਗੜ੍ਹ ਕੇਂਦਰ ਸਰਕਾਰ ਸਟੇਟਸ ਬਦਲਣ ਦੀ ਤਿਆਰੀ ਕਰ ਰਹੀ ਹੈ।
ਦੇਖੋ, ਕੇਂਦਰ ਸਰਕਾਰ ਧੱਕਾ ਕਰਦੀ ਪੰਜਾਬ ਨਾਲ ਤੇ ਪੰਜਾਬੀਆਂ ਨਾਲ। ਇਹ ਬੜਾ ਵੱਡਾ ਗੁਨਾਹ ਹੋਏਗਾ ਜੇ ਚਿੰ- ਕੇਂਦਰ ਸਰਕਾਰ ਪਾਸ ਕਰੇਗੀ। ਇਹਦਾ ਮਤਲਬ ਵੀ ਉਹ ਬਿਲਕੁਲ ਹੀ ਪੰਜਾਬੀਆਂ ਦੇ ਉਲਟ ਤੇ ਪੰਜਾਬ ਦੇ ਉਲਟ ਆ। ਇਹਦੇ ਲਈ ਤੇ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਰਿਵੋਲਟ ਕਰਨਾ ਪਊਗਾ, ਜਿਹੜਾ ਅਸੀਂ ਨਹੀਂ ਸਾਂ ਚਾਹੁੰਦੇ ਵੀ ਸਰਕਾਰਾਂ ਦੇ ਉਲਟ ਸਾਨੂੰ ਇਹੋ ਜਿਹਾ ਰਿਵੋਲਟ ਕਰਨਾ ਪਏ। ਪਰ ਜੇ ਹੁਣ ਸੁੱਤੇ ਰਹੇ, ਫਿਰ ਕਿੰਨਰਾ ਪੰਜਾਬ ਚੰਡੀਗੜ੍ਹ ਤੇ ਨਹੀਂ, ਇੱਕ ਸਿਆਹ ਲੰਘ ਜੂ, ਪਿਆ ਪੈ ਜੂਗਾ, ਫਿਰ ਪਤਾ ਨਹੀਂ ਕੀ ਕੁਝ ਹੋਣ ਲੱਗ ਪੈਣ। ਇਸ ਕਰਕੇ ਹੁਣੇ ਹੀ ਇਹਨੂੰ ਡੱਕਾ ਲੱਗਣਾ ਚਾਹੀਦਾ। ਪਹਿਲਾਂ ਪੰਜਾਬ ਯੂਨੀਵਰਸਿਟੀ ਖੋਲ੍ਹਣ ਲੱਗੇ ਸੀ, ਹੁਣ ਸਾਰਾ ਚੰਡੀਗੜ੍ਹ ਹੀ ਖੋਲ੍ਹਣ ਲੱਗੇ ਆ। ਸੋ ਇਹ ਸਾਡੇ ਮੰਨਣ 'ਚ ਨਹੀਂ ਆਉਂਦਾ, ਇਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਹਰ ਯਥਾ ਸ਼ਕਤੀ ਕੋਸ਼ਿਸ਼ ਕਰਾਂਗੇ ਵੀ ਇਹਨੂੰ ਡੱਕਿਆ ਜਾਵੇ।
ਅਨੰਦਪੁਰ ਸਾਹਿਬ 'ਚ ਵਿਧਾਨ ਸਭਾ ਵੀ ਲਾਉਣ ਜਾ ਰਹੇ, ਉਸ ਦੇ ਵਿੱਚ ਵੀ ਆਵਾਜ਼ ਚੁੱਕੀ ਜਾਵੇਗੀ।
ਸੈਸ਼ਨ ਵੀ ਬੁਲਾਇਆ ਗਿਆ ਆ।
ਦੇਖੋ, ਇਹ ਸੈਸ਼ਨ ਦੇਖੋ ਇਹ ਸੈਸ਼ਨ ਹੈਗਾ ਪਾਰਟਿਕੂਲਰ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ। ਉੱਥੇ ਆਵਾਜ਼ ਚੁੱਕ ਸਕਦੇ ਹਾਂ, ਨਹੀਂ ਚੁੱਕਣੀ ਚਾਹੀਦੀ, ਇੱਕ ਸੋਚਣਾ ਮਸ ਵਿਸ਼ਾ ਵਾ। ਪਰ ਆਵਾਜ਼ ਚੁੱਕਣ ਨੂੰ ਹੋਰ ਬੜੇ ਥਾਂ ਨੇ, ਉਹਦੇ ਲਈ ਸਪੈਸ਼ਲ ਸੈਸ਼ਨ ਹੋਰ ਸੱਦਿਆ ਜਾ ਸਕਦਾ, ਬੜੀ ਹੋਰ ਜਗ੍ਹਾ ਨੇ। ਸੋ ਚੁੱਕਾਂਗੇ, ਹਰ ਥਾਂ ਚੁੱਕਾਂਗੇ, ਹਰ ਗਲੀ ਬਾਜ਼ਾਰ ਚੁੱਕਾਂਗੇ ਤੇ ਹਰ ਥਾਂ ਲੜਾਈ ਲੜਾਂਗੇ।
ਕੀ ਲੱਗਦਾ ਵੀ ਸੈਸ਼ਨ ਬੁਲਾਉਣਾ ਚਾਹੀਦਾ ਸਪੈਸ਼ਲ?
ਜ਼ਰੂਰ ਬੁਲਾਉਣਾ ਚਾਹੀਦਾ, ਇਹ ਸੈਸ਼ਨ ਬੁਲਾਉਣਾ ਚਾਹੀਦਾ, ਕਿਉਂਕਿ ਜੇ ਹੁਣ ਆਵਾਜ਼ ਇਕੱਠੀ ਨਾ ਕੀਤੀ ਤਾਂ ਫਿਰ ਨੁਕਸਾਨ ਹੋਏਗਾ ਬਾਅਦ।
ਪਿੰਡ ਉਜਾੜ ਕੇ ਚੰਡੀਗੜ੍ਹ ਕੇਂਦਰ ਸਰਕਾਰ ਸਟੇਟਸ ਬਦਲਣ ਦੀ ਤਿਆਰੀ ਕਰ ਰਹੀ ਹੈ।
ਦੇਖੋ, ਕੇਂਦਰ ਸਰਕਾਰ ਧੱਕਾ ਕਰਦੀ ਪੰਜਾਬ ਨਾਲ ਤੇ ਪੰਜਾਬੀਆਂ ਨਾਲ। ਇਹ ਬੜਾ ਵੱਡਾ ਗੁਨਾਹ ਹੋਏਗਾ ਜੇ ਚਿੰ- ਕੇਂਦਰ ਸਰਕਾਰ ਪਾਸ ਕਰੇਗੀ। ਇਹਦਾ ਮਤਲਬ ਵੀ ਉਹ ਬਿਲਕੁਲ ਹੀ ਪੰਜਾਬੀਆਂ ਦੇ ਉਲਟ ਤੇ ਪੰਜਾਬ ਦੇ ਉਲਟ ਆ। ਇਹਦੇ ਲਈ ਤੇ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਰਿਵੋਲਟ ਕਰਨਾ ਪਊਗਾ, ਜਿਹੜਾ ਅਸੀਂ ਨਹੀਂ ਸਾਂ ਚਾਹੁੰਦੇ ਵੀ ਸਰਕਾਰਾਂ ਦੇ ਉਲਟ ਸਾਨੂੰ ਇਹੋ ਜਿਹਾ ਰਿਵੋਲਟ ਕਰਨਾ ਪਏ। ਪਰ ਜੇ ਹੁਣ ਸੁੱਤੇ ਰਹੇ, ਫਿਰ ਕਿੰਨਰਾ ਪੰਜਾਬ ਚੰਡੀਗੜ੍ਹ ਤੇ ਨਹੀਂ, ਇੱਕ ਸਿਆਹ ਲੰਘ ਜੂ, ਪਿਆ ਪੈ ਜੂਗਾ, ਫਿਰ ਪਤਾ ਨਹੀਂ ਕੀ ਕੁਝ ਹੋਣ ਲੱਗ ਪੈਣ। ਇਸ ਕਰਕੇ ਹੁਣੇ ਹੀ ਇਹਨੂੰ ਡੱਕਾ ਲੱਗਣਾ ਚਾਹੀਦਾ। ਪਹਿਲਾਂ ਪੰਜਾਬ ਯੂਨੀਵਰਸਿਟੀ ਖੋਲ੍ਹਣ ਲੱਗੇ ਸੀ, ਹੁਣ ਸਾਰਾ ਚੰਡੀਗੜ੍ਹ ਹੀ ਖੋਲ੍ਹਣ ਲੱਗੇ ਆ। ਸੋ ਇਹ ਸਾਡੇ ਮੰਨਣ 'ਚ ਨਹੀਂ ਆਉਂਦਾ, ਇਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਹਰ ਯਥਾ ਸ਼ਕਤੀ ਕੋਸ਼ਿਸ਼ ਕਰਾਂਗੇ ਵੀ ਇਹਨੂੰ ਡੱਕਿਆ ਜਾਵੇ।
ਅਨੰਦਪੁਰ ਸਾਹਿਬ 'ਚ ਵਿਧਾਨ ਸਭਾ ਵੀ ਲਾਉਣ ਜਾ ਰਹੇ, ਉਸ ਦੇ ਵਿੱਚ ਵੀ ਆਵਾਜ਼ ਚੁੱਕੀ ਜਾਵੇਗੀ।
ਸੈਸ਼ਨ ਵੀ ਬੁਲਾਇਆ ਗਿਆ ਆ।
ਦੇਖੋ, ਇਹ ਸੈਸ਼ਨ ਦੇਖੋ ਇਹ ਸੈਸ਼ਨ ਹੈਗਾ ਪਾਰਟਿਕੂਲਰ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ। ਉੱਥੇ ਆਵਾਜ਼ ਚੁੱਕ ਸਕਦੇ ਹਾਂ, ਨਹੀਂ ਚੁੱਕਣੀ ਚਾਹੀਦੀ, ਇੱਕ ਸੋਚਣਾ ਮਸ ਵਿਸ਼ਾ ਵਾ। ਪਰ ਆਵਾਜ਼ ਚੁੱਕਣ ਨੂੰ ਹੋਰ ਬੜੇ ਥਾਂ ਨੇ, ਉਹਦੇ ਲਈ ਸਪੈਸ਼ਲ ਸੈਸ਼ਨ ਹੋਰ ਸੱਦਿਆ ਜਾ ਸਕਦਾ, ਬੜੀ ਹੋਰ ਜਗ੍ਹਾ ਨੇ। ਸੋ ਚੁੱਕਾਂਗੇ, ਹਰ ਥਾਂ ਚੁੱਕਾਂਗੇ, ਹਰ ਗਲੀ ਬਾਜ਼ਾਰ ਚੁੱਕਾਂਗੇ ਤੇ ਹਰ ਥਾਂ ਲੜਾਈ ਲੜਾਂਗੇ।
ਕੀ ਲੱਗਦਾ ਵੀ ਸੈਸ਼ਨ ਬੁਲਾਉਣਾ ਚਾਹੀਦਾ ਸਪੈਸ਼ਲ?
ਜ਼ਰੂਰ ਬੁਲਾਉਣਾ ਚਾਹੀਦਾ, ਇਹ ਸੈਸ਼ਨ ਬੁਲਾਉਣਾ ਚਾਹੀਦਾ, ਕਿਉਂਕਿ ਜੇ ਹੁਣ ਆਵਾਜ਼ ਇਕੱਠੀ ਨਾ ਕੀਤੀ ਤਾਂ ਫਿਰ ਨੁਕਸਾਨ ਹੋਏਗਾ ਬਾਅਦ।
ਪਰ।